ਰਾਜਪੁਰਾ ਤੋਂ ਚੱਲ ਕੇ ਰੋਡਵੇਜ਼ ਡਿਪੂ ਪੱਟੀ ਵਿਖੇ ਪਹੁੰਚੀ ਰੋਡਵੇਜ਼ ਦੀ ਬੱਸ ਨੂੰ ਦੇਰ ਰਾਤ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਨਾਲ ਬੱਸ ਸੜ ਕੇ ਸੁਆਹ ਹੋ ਗਈ। ਮੌਕੇ ਤੇ ਮੌਜੂਦ ਰੋਡਵੇਜ਼ ਕਰਮਚਾਰੀਆਂ ਨੇ ਬੜੀ ਮੁਸ਼ਕਲ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਜ਼ਿਆਦਾ ਹੋਣ ਕਰਕੇ ਅੱਗ ਤੇ ਕਾਬੂ ਨਹੀਂ ਪਾਇਆ ਗਿਆ, ਜਿਸ ਕਾਰਨ ਬੱਸ ਸੜ ਕੇ ਸੁਆਹ ਹੋ ਗਈ। ਇਸ ਦੌਰਾਨ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਰੋਡਵੇਜ਼ ਦਾ ਮਾਲੀ ਨੁਕਸਾਨ ਹੋ ਗਿਆ। ਤਰਨਤਾਰਨ ਤੋਂ BSI ਅਤੇ ਵਿਜੇ ਭਾਰਗਵ ਦੀ ਖਾਸ ਰਿਪੋਰਟ, IBN7 khabarnama, ਹਰ ਖਬਰ ਸੱਚ ਕੇ ਸਾਥ।
ਹਾਂਜੀ ਸਰ, ਕੀ ਨਾਮ ਆਪਣਾ ਸਰ?
ਦਾਰਾ ਸਿੰਘ।
ਸਰ, GMO?
General manager Punjab roadways ਪੱਟੀ।
ਸਰ, ਇੱਕ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਪੱਟੀ ਡਿਪੋ ਦੇ ਵਿੱਚ ਇੱਕ ਬੱਸ ਨੂੰ ਅੱਗ ਲੱਗੀ। ਸਰ, ਕੀ ਇਹ ਪੂਰੀ ਘਟਨਾ ਹੈ?
ਘਟਨਾ ਇਹ ਲਗਭਗ 9:05 ਦੇ ਆਸ-ਪਾਸ ਇਹ ਬੱਸ ਐਂਟਰ ਹੋਈ ਆ ਰੂਟ ਤੋਂ ਆ ਕੇ, ਔਰ ਉਸ ਤੋਂ ਬਾਅਦ ਸਾਡਾ ਜਿਹੜਾ ਸਿਕਿਉਰਿਟੀ ਗਾਰਡ ਆ, ਡੇਲੀ ਰੂਟੀਨ ਵਿੱਚ ਹੀ ਉਹ ਰਾਉਂਡ ਲਗਾ ਰਿਹਾ ਸੀ। ਉਹਨੇ ਇਸ ਬੱਸ ਵੱਲ ਦੇਖਿਆ ਤੇ ਫਰੰਟ ਤੋਂ ਮਤਲਬ ਇਹਦੇ ਅੱਗ ਦੀ ਨਜ਼ਰ ਉਹਨੂੰ ਆਈ ਤੇ ਇੰਨੀ ਜਲਦੀ 'ਚ ਉਹਨੇ ਫਿਰ ਆਪਣੇ ਬਾਕੀ ਜਿੰਨਾ ਸਾਡਾ ਮੇਰਾ ਸਟਾਫ ਸੀ, ਉਹਨਾਂ ਨੂੰ ਇਕੱਠੇ ਕੀਤਾ। ਇਕੱਠੇ ਕਰਕੇ ਉਹਨਾਂ ਨੇ ਅੱਗ ਤੇ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਵੱਧ ਤੋਂ ਵੱਧ, ਤੇ ਉਹਦੇ ਆਸ-ਪਾਸ ਸਾਡੇ ਗੱਡੀਆਂ ਵੀ ਖੜੀਆਂ ਸੀਗੀਆਂ। ਉਹ ਸਾਡੇ ਬਾਕੀ ਸਟਾਫ ਨੇ ਗੱਡੀਆਂ ਇੱਧਰ ਉੱਧਰ ਕਰਕੇ ਉਹਨਾਂ ਗੱਡੀਆਂ ਨੂੰ ਬਚਾਇਆ। ਇਸ ਗੱਡੀ ਨੂੰ ਵੀ ਕਾਫੀ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਕਾਫੀ ਹੱਦ ਤੱਕ 75% ਲਗਭਗ ਇਹ ਸੜ ਚੁੱਕੀ ਹੈਗੀ ਆ, ਤੇ ਇਸ ਤਰ੍ਹਾਂ ਤੇ ਵੀ ਕਾਬੂ ਕੀਤਾ ਹੈਗਾ।
ਸਰ, ਗੱਡੀ ਬੱਸ ਕਿੱਥੋਂ ਆਈ ਸੀ?
ਇਹ ਰਾਜਪੁਰੇ ਤੋਂ ਵਾਪਸ ਆਈ ਸੀ। ਕੱਲ੍ਹ ਸਵੇਰੇ ਗਈ ਸੀ ਇਹ ਮਾਰਨਿੰਗ ਟਾਈਮ ਤੇ ਸ਼ਾਮੀਂ ਇਹ ਵਾਪਸ ਆਈ ਸੀ।
ਤੇ ਪੱਟੀ ਡਿਪੋ ਦੀ?
ਹਾਂ, ਪੱਟੀ ਡਿਪੂ ਦੀ ਬੱਸ ਹੈ ਜੀ।
ਅੱਗ ਲੱਗਣ ਦੇ ਕਾਰਨ ਦਾ ਸਰ ਕੋਈ ਪਤਾ ਲੱਗ ਸਕਦਾ?
ਅੱਗ ਲੱਗਣ ਦੇ ਕਾਰਨ ਹਜੇ ਤੱਕ ਦਾ ਪਤਾ ਨਹੀਂ ਲੱਗਾ, ਅਸੀਂ ਜਾਂਚ ਕਰ ਰਹੇ ਹੈਗੇ ਆ। ਸਾਡੇ ਮਾਨਯੋਗ ਡਾਇਰੈਕਟਰ ਸਾਹਿਬ, ਉਹਨਾਂ ਵੱਲੋਂ ਵੀ ਇੱਕ ਕਮੇਟੀ ਬਣਾਈ ਗਈ ਹੈ ਜਾਂਚ ਕਰਨ ਲਈ, ਉਹ ਵੀ ਆ ਰਹੀ ਹੈਗੀ ਆ ਤੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਇਹ ਸ਼ੱਕ ਦੇ ਤੌਰ ਤੇ ਹੈਗਾ ਕਿ ਵੀ ਇਹ ਸ਼ਾਰਟ ਸਰਕਟ ਹੋਇਆ ਲੱਗਦਾ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ, ਕੋਈ ਉਸ ਟਾਈਮ ਉਹ ਗੱਡੀ ਡਰਾਈਵਰ ਕੰਡਕਟਰ ਖੜ੍ਹੀ ਕਰਕੇ, ਮਤਲਬ ਸਵਾਰੀਆਂ ਉਤਾਰ ਕੇ ਖੜ੍ਹੀ ਕਰਕੇ ਇੱਥੇ ਪਾਰਕ ਕੀਤੀ ਸੀ ਗੱਡੀ ਉਹਨੇ।
ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜੀ ਸੰਜੀਵ ਕੁਮਾਰ ਜੀ।
ਕੀ ਹੈਗਾ?
ਮੈਂ ਸੀਨੀਅਰ ਅਸਿਸਟੈਂਟ ਹਾਂ ਜੀ।
ਸਰ, ਇੱਕ ਵੀਡੀਓ ਬੜੀ ਵਾਇਰਲ ਹੋਈ ਜਿਹਦੇ ਵਿੱਚ ਬੱਸ ਨੂੰ ਅੱਗ ਲੱਗੀ ਹੈ ਪੱਟੀ ਡਿਪੋ, ਤੁਸੀਂ ਮੌਕੇ ਤੇ ਪੁੱਜੇ ਸੀ, ਕਿਵੇਂ ਲੱਗੀ ਹੈ ਤੇ ਕੀ ਘਟਨਾਕ੍ਰਮ ਹੋਇਆ?
ਜਿਸ ਤਰ੍ਹਾਂ ਜੀ ਦੱਸ ਰਹੇ ਆ ਵੀ ਯਾਨੀ ਕਿ ਕੱਲ੍ਹ ਗੱਡੀ ਸਾਡੀ ਯਮੁਨਾ ਨਗਰ ਆਊਟ ਹੋਈ ਸੀ, ਰਾਤ ਕੋਈ 9 ਵੱਜ ਕੇ ਤੇ 5 ਮਿੰਟ ਤੇ ਗੱਡੀ ਐਂਟਰ ਹੋਈ ਆ। ਅੱਗ ਲੱਗਣ ਦਾ ਕਾਰਨ ਤਾਂ ਹਜੇ ਕੋਈ ਪਤਾ ਨਹੀਂ, ਸ਼ੱਕ ਦੇ ਤੌਰ ਤੇ ਇਹੀ ਕਹਿ ਸਕਦੇ ਆ ਵੀ ਸ਼ਾਰਟ ਸਰਕਟ ਹੋਇਆ। ਜਿਵੇਂ ਆਪਾਂ ਦੇਖ ਰਹੇ ਹਾਂ ਵੀ ਖੇਤਾਂ ਵਿੱਚ ਬਹੁਤ ਜ਼ਿਆਦਾ ਪਰਾਲੀ ਨੂੰ ਅੱਗ ਲੱਗ ਰਹੀ ਹੈ, ਨਾਲੇ ਵੈਸੇ ਵੀ ਤਾਪਮਾਨ ਬਹੁਤ ਸੀ। ਸਾਡੇ ਮਾਣਯੋਗ ਜਨਰਲ ਮੈਨੇਜਰ ਸਾਹਿਬ ਮੌਕੇ ਤੇ ਪਹੁੰਚੇ ਨੇ, ਸਾਡੇ ਦਾਰਾ ਸਿੰਘ ਜੀ, TM ਸਾਹਿਬ ਰਾਜਕੁਮਾਰ ਸ਼ਰਮਾ ਜੀ ਤੇ ਸਾਡੀ ਜਿਹੜੀ ਲੋਕਲ ਵਰਕਸ਼ਾਪ ਤੇ ਦਫ਼ਤਰੀ ਸਟਾਫ ਦੀ ਜਿਹੜੀ ਸਾਡੇ ਮੁਲਾਜ਼ਮ ਨੇ, ਉਹਨਾਂ ਨੇ ਬਹੁਤ ਹੀ ਮੁਸ਼ੱਕਤ ਦੇ ਨਾਲ ਜਿਹੜਾ ਅੱਗ ਨੂੰ ਕਾਬੂ ਪਾਇਆ। ਵੈਸੇ ਤਾਂ ਫਾਇਰ ਬ੍ਰਿਗੇਡ ਦੀ ਲੋਕਲ ਬੱਸ ਵੀ ਇੱਥੇ ਜਿਹੜੀ ਗੱਡੀ ਉਹਨਾਂ ਦੀ ਹੈਗੀ, ਉਹ ਵੀ ਆਈ ਸੀ। ਹਾਂਜੀ।
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਤਾਂ 70 ਤੋਂ 75% ਗੱਡੀ ਦਾ ਵਿੱਤੀ ਨੁਕਸਾਨ ਹੋਇਆ ਜੀ।
IBN7 khabarnama, हर खबर सच के साथ।